News P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਫਰੀਦਕੋਟ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬਾ ਅਮਰਜੀਤ ਕੌਰ ਸਾਹੋਕਿਆਂ ਵੱਲੋਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਤੋਂ ਅਮਰਜੀਤ ਸਿੰਘ ਔਲਖ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਦੇ ਪਰਿਵਾਰ ਨਾਲ ਮਿਲਣੀ ਕੀਤੀ ਗਈ ਤੇ ਆਪਣਾ ਚੋਣ ਪ੍ਰਚਾਰ ਦਾ ਆਗਾਜ਼ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ। ਗੱਲਬਾਤ ਕਰਦਿਆਂ ਬੀਬਾ ਅਮਰਜੀਤ ਕੌਰ ਸਾਹੋਕਿਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ। ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਅਮਰਜੀਤ ਕੌਰ ਸਾਹੋਕੇ, ਲੋਕ ਸਭਾ ਹਲਕਾ ਫਰੀਦਕੋਟ, ਕੈਂਡੀਡੇਟ ਕਾਂਗਰਸ ਪਾਰਟੀ।
ਜੀ, ਕੀ ਕਹਿਣਾ ਚਾਹੁੰਦੇ ਅੱਜ ਪਿੰਡ ਆਏ ਦੀਪ ਸਿੰਘ ਵਾਲਾ?
ਅੱਜ ਮੈਂ ਪਿੰਡਾਂ ਦਾ ਦੌਰਾ ਕੀਤਾ। ਇੱਕ ਦੋ ਥਾਵਾਂ ਤੇ ਅਸੀਂ ਅਫਸੋਸ ਕਰਨ ਗਏ ਅਲੱਗ-ਅਲੱਗ ਪਿੰਡਾਂ 'ਚ, ਔਰ ਇੱਥੇ ਅੱਜ ਸਾਡੇ ਮੈਡਮ ਚੇਅਰਪਰਸਨ, ਇਹਨਾਂ ਦੇ ਘਰ ਅਸੀਂ ਅੱਜ ਜਿਹੜੀ ਮੀਟਿੰਗ ਕੀਤੀ ਆ, ਉਹਦੇ 'ਚ ਅਸੀਂ ਆਪਣੇ ਜਿਹੜੇ ਪ੍ਰੋਗਰਾਮ ਅਸੀਂ ਪਾ- ਬਣਾਏ ਆ ਵੀ ਕਿ ਕਿਸ ਤਰ੍ਹਾਂ ਅਸੀਂ ਆਪਣੀ ਇਹ ਕੰਪੇਨ ਚਲਾਉਣੀ ਆ। ਔਰ ਅੱਜ ਮੈਨੂੰ ਬਹੁਤ ਹੌਸਲਾ ਮਿਲਿਆ ਇੱਥੇ ਆ ਕੇ, ਔਰ ਮੈਂ ਬਹੁਤ ਖੁਸ਼ ਹਾਂ ਕਿ ਇਹ ਜਿਹੜਾ ਲੋਕ ਸਭਾ ਹਲਕਾ ਦੀ ਫਰੀਦਕੋਟ ਦੀ ਸੀਟ ਹੈ, ਇਹ ਵੱਡੀ ਲੀਡ ਨਾਲ ਜਿੱਤ ਕੇ ਅਸੀਂ ਕਾਂਗਰਸ ਸਰਕਾਰ ਦੀ ਝੋਲੀ 'ਚ ਪਾਵਾਂਗੇ।
ਨਾਮ ਸਰ?
ਮੇਰਾ ਨਾਮ ਗੁਰਸ਼ਿੰਦਰ ਸਿੰਘ ਜੀ, ਬਲਾਕ ਪ੍ਰਧਾਨ ਆ ਫਰੀਦਕੋਟ ਦਿਹਾਤੀ ਕਾਂਗਰਸ।
ਹਾਂਜੀ।
ਤੇ ਮੈਂ ਪ੍ਰਧਾਨ ਵੀ ਆ ਪੰਚਾਇਤ ਯੂਨੀਅਨ ਜ਼ਿਲ੍ਹਾ ਫਰੀਦਕੋਟ ਦਾ। ਅੱਜ ਸਾਡੇ ਜਿਹੜੇ ਸਾਡੇ ਅਮਰਜੀਤ ਕੌਰ ਸਾਹੋਕੇ, ਜਿਹੜੇ ਕੈਂਡੀਡੇਟ ਕਾਂਗਰਸ ਪਾਰਟੀ ਨੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਦਿੱਤੇ ਆ, ਉਹਨਾਂ ਨੇ ਅੱਜ ਪਰਿਵਾਰਕ ਮਿਲਣੀ ਕੀਤੀਆਂ। ਪਹਿਲਾਂ ਅ, ਜਿਹੜਾ ਪਲਾਨ ਕੀਤਾ, ਜਿਹੜਾ ਵੀ ਆਉਣ ਵਾਲਾ ਟਾਈਮ ਹੈ ਇੱਕ ਜੂਨ ਤੱਕ ਦਾ, ਵੀ ਲੋਕਾਂ ਨੂੰ ਕਿਵੇਂ ਜਾ ਕੇ ਕਨਵਿੰਸ ਕਰਨਾ, ਲੋਕਾਂ ਨਾਲ ਕਿਵੇਂ ਕਿਵੇਂ ਰਾਬਤਾ ਕਾਇਮ ਕਰਨਾ, ਵੀ ਜਿਹੜਾ ਇੱਕ ਜੂਨ ਨੂੰ ਲੋਕ ਵੱਧ ਤੋਂ ਵੱਧ ਆਪ ਜਾ ਕੇ ਅ, ਪੰਜੇ ਦਾ ਜਿਹੜਾ ਬਟਨ ਨਪਾਉਣ ਜਾ ਨੱਪਣ ਜਾ ਕੇ, ਅ, ਇਹ ਅੱਜ ਰਾਏ ਮਸ਼ਵਰਾ ਕੀਤਾ। ਤੇ ਜਿਵੇਂ ਜਿਵੇਂ ਮੰਨ ਲਓ ਅ, ਜਿਹੜੇ ਦੌਰੇ ਕਰਨੇ ਆ ਇਦੂੰ ਅਗਲੇ ਪਿੰਡਾਂ ਦੇ, ਅ, ਉਹਦਾ ਅੱਜ ਪਲਾਨ ਤਿਆਰ ਕੀਤਾ, ਖਰੜਾ ਤਿਆਰ ਕੀਤਾ।